ਇੱਥੇ ਫਿਰ ਖਤਰ।
ਮੇਰਾ ਨਾਮ ਜੀ ਸਤਨਾਮ ਸਿੰਘ ਸੋਨੀ ਲੋਧੋਕੇ। ਸਭ ਤੋਂ ਪਹਿਲਾਂ ਤੇ ਸਾਰਿਆਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਰਕਾਰ ਨੇ ਸਾਨੂੰ ਇੱਕ ਤੋਹਫਾ ਦਿੱਤਾ ਕਿ ਜਿਹਦਾ ਖੇਤ ਉਸੇ ਦੀ ਰੇਤ। ਠੀਕ ਆ, ਅਸੀਂ ਇਹ ਗੱਲ ਨੂੰ ਸਵੀਕਾਰ ਵੀ ਕਰਦੇ ਹਾਂ ਵੀ ਸਹੀ ਆ, ਜਿੰਨਾ ਭਰਾਵਾਂ ਦਾ ਨੁਕਸਾਨ ਆਇਆ ਉਹ ਸਾਡੇ ਹੀ ਆ, ਬਗਾਨੇ ਨਹੀਂਗੇ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਕਣਕਾਂ ਦੇ ਵੇਲੇ ਪੈਲੀਆਂ ਮਸਾਂ ਬਣਾਈਆਂ, ਕੁਛ ਝੋਨੇ ਲਾਏ, ਝੋਨੇ ਗਲ ਗਏ, ਪੈਲੀਆਂ ਵਿੱਚ ਰੇਤਾ ਪੈ ਗਈ। ਉਹਨਾਂ ਕੋਲ ਹੋਰ ਰੋਟੀ ਪਾਣੀ ਦਾ ਕੋਈ ਸਾਧਨ ਨਹੀਂ ਹੈਗਾ। ਪਰ ਅਸੀਂ ਇਸ ਚੀਜ਼ ਦਾ ਵਿਰੋਧ ਵੀ ਨਹੀਂ ਕਰਦੇ ਕਿਉਂਕਿ ਉਹਨਾਂ ਦਾ ਨੁਕਸਾਨ ਹੋਇਆ ਵਾ। ਪਰ ਇਸ ਕਰਕੇ ਬੇਨਤੀ ਕਰਨ ਲਈ ਇਕੱਠੇ ਆ ਵੀ ਜਿਨ੍ਹਾਂ ਭਰਾਵਾਂ ਨੇ ਰੇਤਾ ਪੁੱਟਣੀ ਆ, ਕਮ ਸੇ ਕਮ ਜ਼ਿਆਦਾ ਨਹੀਂ ਤੇ 500-600 ਫੁੱਟ ਜਿਹੜਾ ਉਹ ਬੰਨ ਤੋਂ ਦੂਰ ਪੁੱਟੀ ਜਾਵੇ, ਮੀਟਰ ਦੂਰ ਪੁੱਟੀ ਜਾਵੇ, ਕਿਉਂਕਿ 16/8 ਤੋਂ ਲੈ ਕੇ ਤੇ 21/9 ਤੱਕ ਜਿਹੜਾ ਮੰਨ ਲਓ ਆਪਾਂ ਐਡਾ ਵੱਡਾ ਸੰਘਰਸ਼ ਰਲਿਆ, ਜਿਹਦੇ ਸੰਪਰਦਾਵਾਂ ਵਾਲੇ ਆਏ, ਲਾਮੋ ਕਿੱਡੀ ਕਿੱਡੀ ਦੂਰੋਂ ਤੋੜੇ ਆਏ, ਟਰਾਲੀ ਮਿੱਟੀ ਆਈ, ਸੰਗਤ ਰਾਸ਼ਨ ਲੈ ਕੇ ਆਈ।
ਮੀਟਰ।
ਕਹਿੰਦਾ ਵੀ ਹੁਣ ਵੀ ਖਤਰਾ ਜਿਹੜਾ ਟਲਿਆ ਵਾ ਨਹੀਂ, ਕਿਉਂਕਿ ਪਾਣੀ ਹਜੇ ਪੂਰਾ ਵਗਣ ਡਿਆ। ਜੇ ਆਪਾਂ ਕਹਿ ਦਈਏ ਵੀ ਖਤਰਾ ਟਲ ਗਿਆ, ਹਜੇ ਵੀ ਨਹੀਂ ਟਲਿਆ। ਤੇ ਉਹਨਾਂ ਦਿਨਾਂ ਵਿੱਚ ਤਾਂ ਐਂ ਲੱਗਦਾ ਵੀ ਘੜੀ ਕੁ ਨੂੰ ਟੁੱਟ ਗਿਆ, ਪਲ ਨੂੰ ਟੁੱਟ ਗਿਆ। ਤੇ ਅਸੀਂ ਜ਼ਿਆਦਾ ਨਹੀਂ ਕਹਿੰਦੇ, ਇਹੀ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਰੇਤ ਇੱਥੋਂ ਪੁੱਟਣੀ ਆ, ਖਾਸ ਕਰਕੇ ਪਹਿਲ ਤੇ ਪੁੱਟੇ ਕਿਸਾਨ, ਜਿਹੜੇ ਪਾਸੇ ਵੱਡੇ ਵੱਡੇ ਠੇਕੇਦਾਰ ਆਉਂਦੇ ਉੱਥੇ ਬੰਦ ਕਰਨ ਕੰਮ। ਕਿਸਾਨ ਆਪਦੀ ਰੇਤ ਵੇਚੇ, ਉਹ ਭਾਵੇਂ 10 ਟਰਾਲੇ ਵੇਚੇ ਰੋਜ਼ ਦੇ, ਭਾਵੇਂ 20 ਵੇਚੇ, ਕੋਈ ਨਾਰਾਜ਼ਗੀ ਨਹੀਂ। ਹਾਂ, ਵੇਚੇ ਬੰਨ ਤੋਂ ਦੂਰ, ਕਮ ਸੇ ਕਮ ਪੰਜਾਬੀ ਜਿੱਦਾਂ ਮਤਲਬ 10-5 ਕਿੱਲੇ ਦੂਰੋਂ ਪੁੱਟੇ ਬੰਨ ਦਿਓ। ਜਿਹੜਾ ਬੰਨ ਦੇ ਲਾਗੋਂ ਪੁੱਟਦੇ ਉਹਦੇ ਵਿੱਚ ਨੁਕਸਾਨ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਸਾਡੀ ਵੀ ਬਾਂਹ ਨਾ ਫੜੇ। ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਚਲੋ ਤੁਹਾਡੇ ਮਾਧਿਅਮ ਰਾਹੀਂ ਦੱਸ ਰਹੇ ਹਾਂ ਵੀ ਇਹ 'ਤੇ ਮਾੜਾ ਜਿਹਾ ਗੌਰ ਕੀਤਾ ਜਾਵੇ ਵੀ ਰੇਤਾ ਚੁੱਕਣ ਜ਼ਰੂਰ, ਡੱਕ ਕੋਈ ਨਹੀਂ, ਇੰਨਾ ਧਿਆਨ ਰੱਖਿਆ ਜਾਵੇ। ਸਰਕਾਰ ਵੀ ਇਸ ਚੀਜ਼ ਤੇ, ਪ੍ਰਸ਼ਾਸਨ ਵੀ ਨਿਗਾਹ ਮਾਰੇ ਵੀ ਜਿਹੜਾ ਬੰਨ ਦੇ ਲਾਗੋਂ ਜ਼ਿਆਦਾ ਪੁੱਟਦਾ ਵਾ ਉਹਨੂੰ ਡੱਕਿਆ ਜਾਵੇ। ਠੀਕ ਹੈ, ਦੂਰੋਂ ਜਿੰਨੀ ਮਰਜ਼ੀ ਪੁੱਟੀ ਜਾਵੇ, ਸਾਨੂੰ ਕੋਈ ਨਾਰਾਜ਼ਗੀ ਨਹੀਂ। ਧੰਨਵਾਦ ਪੱਤਰਕਾਰ ਭਾਈਚਾਰੇ ਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ।